ਆਹ ਥਾਰ ਹੈ ਮਿੱਤਰੋ, ਬਾਕੀ ਤਾਂ ਸਾਰੀ ਦੁਨੀਆ ਨੇ ਦੇਖੀ ਹੈ। ਅੱਜ ਵੀ ਉਵੇਂ ਹੀ ਨਿਸ਼ਾਨ, ਉਵੇਂ ਹੀ ਸਾਰਾ ਕੁਛ, ਪਰ ਇੱਕ ਹੈ ਨਹੀਂ ਕਹਿੰਦੇ ਬਈ ਸਿੱਧੂ ਮੂਸੇਵਾਲਾ ਨਹੀਂ ਹੈਗਾ। ਸੰਦ ਤਾਂ ਸਾਰੇ ਉਵੇਂ ਹੀ ਬਣ ਗਏ। ਕਹਿ ਦਿੰਦੇ ਆ, ਕਹਿੰਦੇ ਵੀ ਬੰਦਾ ਮਰ ਕੇ ਵਾਪਸ ਨਹੀਂ ਆਉਂਦਾ, ਹੋਰ ਤਾਂ ਸਾਰਾ ਕੁਝ ਬਣ ਜਾਂਦਾ, ਉਹੀ ਕੰਮ ਹੁੰਦਾ। ਆਹ ਟਰੈਕਟਰ ਵੀ ਖੜੇ ਨੇ ਬਾਈ ਦੇ ਇੱਧਰ ਸਾਰੇ। ਜੱਟ ਦੇ ਘਰੇ ਕਹਿੰਦੇ ਟਰੈਕਟਰਾਂ ਦੀ ਤੋੜ ਨਹੀਂ, ਨਾ ਕਿਸੇ ਸੰਦ ਦੀ ਤੋੜ ਹੈ, ਬਸ ਇਹਨਾਂ ਨੂੰ ਚਲਾਉਣ ਵਾਲਾ ਹੀ ਨਹੀਂ ਹੈਗਾ ਬੰਦਾ। ਆਹ ਸੰਦ ਤਾਂ ਹੁਣ ਇਹਨਾਂ ਵਰਗੇ ਲੋਕ ਹੀ ਵਰਤਦੇ ਨੇ, ਜਿਹਨੇ ਵਰਤਣੇ ਸੀ ਉਹ ਤਾਂ ਹੈ ਹੀ ਨਹੀਂ। ਉਹ ਤਾਂ ਇਹ ਹਵੇਲੀ ਦੁਨੀਆ ਛੱਡ ਕੇ ਹੀ ਗਿਆ। ਅੱਜ ਵੀ ਲੋਕ ਐਵੇਂ ਦੇਖਣ ਆਉਂਦੇ ਨੇ, ਐਵੇਂ ਜਾਂਦੇ ਨੇ। ਠੀਕ ਹੈ। ਤੇ ਆਹ ਖੜੀ ਆ ਬਾਈ ਦੀ ਲੰਬੀ ਜੀਪ, ਤਾਂ ਇੱਧਰ ਖੜੇ ਨੇ ਚਾਰੇ ਟਰੈਕਟਰ, ਤੇ ਇੱਕ ਆਹ ਫੋਰਡ ਖੜੇ ਇੱਧਰ। ਤੁਸੀਂ ਦੇਖ ਸਕਦੇ ਹੋ, ਅੱਜ ਵੀ ਲੋਕ ਦੇਖਣ ਆਉਂਦੇ ਨੇ। ਆ ਰੇ, ਅੱਜ ਵੀ ਮੇਲਾ ਲੱਗਦਾ ਕਹਿੰਦਾ ਘਰੇ ਹਵੇਲੀ। ਹੁਣ ਤਾਂ ਕਹਿੰਦੇ ਆ ਗਿਆ ਪਰ ਛੋਟਾ ਸਿੱਧੂ ਮੂਸੇਵਾਲਾ, ਹੁਣ ਤਾਂ ਉਹੀ ਸਾਂਭੂਗਾ ਸਾਰੇ ਸੰਦ ਹਵੇਲੀ। ਕਿੱਡੇ ਕਰਮ ਲੈ ਕੇ ਆਇਆ ਵੀ ਕਹਿੰਦੇ ਇਹ ਛੋਟਾ ਸਿੱਧੂ ਮੂਸੇਵਾਲਾ। ਪਰ ਦੇਖਣ ਨਹੀਂ, ਦੇਖ ਨਹੀਂ ਸਕਦੇ, ਇੱਧਰ ਬੰਦ ਹੈ ਸਾਰਾ ਸਿਸਟਮ।